Hello guys, welcome back to my channel Jass Fashion. ਆਪਣੀ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਪਾਰਟੀ ਵੀਅਰ, ਵਿਆਹ ਸ਼ਾਦੀ ਵਾਲੇ ਸੂਟ ਲੈ ਕੇ ਆਏ ਹਾਂ। ਇਹ ਸਾਰੇ ਸੂਟ ਆਪਣੇ ਕੋਲ ਅਵੇਲੇਬਲ ਨੇ। ਇਹਨਾਂ ਵਿੱਚੋਂ ਤੁਸੀਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ। ਕਿਸੇ ਵੀ ਸੂਟ ਦੀ ਪਿਕ ਭੇਜ ਕੇ ਤੁਸੀਂ ਵੀਡੀਓ ਵਿੱਚ ਸ਼ੋਅ ਹੋ ਰਹੇ ਨੰਬਰ ਤੇ ਕੋਈ ਵੀ ਸੂਟ ਘਰ ਬੈਠੇ ਮੰਗਵਾ ਸਕਦੇ ਹੋ। ਸਾਰੇ ਡਿਜ਼ਾਈਨ ਬਿਲਕੁਲ latest ਕਲੈਕਸ਼ਨ ਨੇ। ਤੁਸੀਂ ਕੋਈ ਵੀ ਸੂਟ ਇਹਨਾਂ ਚੋਂ ਮੰਗਵਾ ਸਕਦੇ ਹੋ। ਜਲਦੀ ਤੋਂ ਜਲਦੀ ਆਰਡਰ ਬੁੱਕ ਕਰੋ। ਸਾਰੇ ਸੂਟ ਆਪਣੇ ਕੋਲ ਲਿਮਟਿਡ ਸਟਾਕ ਨੇ। ਅਗਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਤੁਹਾਡੇ ਕੋਲ ਨੋਟੀਫਿਕੇਸ਼ਨ ਵੀਡੀਓ ਦੀ ਜਲਦ ਤੋਂ ਜਲਦ ਪਹੁੰਚ ਜਾਵੇ। ਕਿਸੇ ਵੀ ਸੂਟ ਆਰਡਰ ਕਰਨ ਤੇ ਸ਼ਿਪਿੰਗ ਚਾਰਜਸ ਬਿਲਕੁਲ ਫ੍ਰੀ ਨੇ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ। ਵੀਡੀਓ ਚੰਗੀ ਲੱਗੇ ਤਾਂ ਲਾਈਕ ਜ਼ਰੂਰ ਕਰਨਾ ਤੇ ਕਮੈਂਟ ਵਿੱਚ ਜ਼ਰੂਰ ਦੱਸਣਾ ਕਿ ਅਗਲੀ ਵੀਡੀਓ ਤੁਹਾਨੂੰ ਕਿਹੜੇ ਸੂਟਾਂ ਤੇ ਚਾਹੀਦੀ ਹੈ, ਵਰਕ ਵਾਲੇ ਸੂਟ, ਹੈਂਡ ਵਰਕ ਵਾਲੇ। ਐਂਡ ਤੱਕ ਵੀਡੀਓ ਜ਼ਰੂਰ ਦੇਖਣਾ ਜੀ। ਸਾਰੀ ਵੀਡੀਓ ਵਿੱਚ ਬਹੁਤ ਸੋਹਣੇ ਸੂਟ ਤੁਹਾਡੇ ਲਈ ਲੈ ਕੇ ਆਏ ਹਾਂ।